ਪਰ ਐਸੇ ਸਤਿਗੁਰੂ ਜਿਨ੍ਹਾਂ ਨੇ ਆਪਣੀ ਪਾਵਨ ਰਸਨਾ ਤੋਂ ਬਚਨ ਉਚਾਰਨ ਕੀਤੇ ਨੇ, ਭੈ ਕਾਹੂ ਕੋ ਦੇਤਨ ਹੈ ਨਹਿ ਭੈ ਮਾਨਤ ਆਣ, ਕਿ ਅਸੀਂ ਨਾ ਕਿਸੇ ਤੋਂ ਡਰਦੇ ਹਾਂ ਤੇ ਨਾ ਕਿਸੇ ਨੂੰ ਡਰਾਉਂਦੇ ਹਾਂ। ਇਸ ਪ੍ਰਕਾਰ ਤਿਲਕ ਤੇ ਜੰਝੂ ਵਾਸਤੇ, ਮਨੁੱਖੀ ਅਧਿਕਾਰਾਂ ਵਾਸਤੇ ਅਸੀਂ ਸ਼ਹਾਦਤ ਦਾ ਜਾਮ ਪ੍ਰਾਪਤ ਕਰਨ ਵਾਸਤੇ ਆਏ ਹਾਂ। ਉਸ ਵੇਲੇ ਜਲਾਦ ਜਲਾਲੂਦੀਨ ਉਹ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਹੈ, ਮਿਆਨ ਦੇ ਵਿੱਚੋਂ ਤਲਵਾਰ ਕੱਢ ਕਰਕੇ ਤੇ ਪਾਤਸ਼ਾਹ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਹਿਣ ਲੱਗਿਆ ਕਿ ਮੈਂ ਕੋਈ ਪਹਿਲੀ ਵਾਰ ਇਹ ਜਲਾਦਪੁਣਾ ਨਹੀਂ ਕਰਨ ਲੱਗਾ। ਸਾਡੇ ਪੜਦਾਦੇ ਜਲਾਦ, ਦਾਦੇ ਜਲਾਦ, ਪਿਤਾ ਜਲਾਦ, ਮੈਂ ਵੀ ਜਲਾਦ ਹਾਂ। ਤੇ ਉਸ ਵੇਲੇ ਇਤਿਹਾਸ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸਾਰੀ ਜ਼ਿੰਦਗੀ ਹੱਸੇ ਨਹੀਂ, ਤੇ ਜਲਾਦ ਵੱਲ ਵੇਖ ਕੇ ਖਿੜਖੜਾ ਕੇ ਹੱਸੇ ਨੇ ਪਾਤਸ਼ਾਹ। ਕਹਿਣ ਲੱਗੇ ਜਲਾਦ, ਕਾਜੀ ਨੇ ਵੀ ਕਿਹਾ, ਦਰੋਗੇ ਨੇ ਵੀ ਕਿਹਾ ਕਿ ਅਸੀਂ ਖਾਨਦਾਨੀ ਕਾਜੀ ਹਾਂ, ਦਰੋਗੇ ਹਾਂ, ਜਲਾਦ ਹਾਂ। ਪਾਤਸ਼ਾਹ ਨੇ ਕਿਹਾ ਕਿ ਇੱਥੇ ਫਿਰ ਪ੍ਰਮਾਤਮਾ ਨੇ ਸੰਜੋਗ ਹੀ ਬਹੁਤ ਵਧੀਆ ਬਣਾਇਆ, ਜੇ ਤੂੰ ਖਾਨਦਾਨੀ ਜਲਾਦ ਹੈ ਤੇ ਮਹਾਰਾਜ ਕਹਿੰਦੇ ਅਸੀਂ ਖਾਨਦਾਨੀ ਸ਼ਹੀਦ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਪਾਤਸ਼ਾਹ ਕਹਿੰਦੇ ਮੇਰਾ ਵੀ ਦਾਦਾ ਸ਼ਹੀਦ ਹੈ, ਤੱਤੀ ਤਵੀ ਤੇ ਬਹਿ ਕੇ ਪ੍ਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਪਾਤਸ਼ਾਹ ਕਹਿੰਦੇ ਕਿਹੜੀ ਤੇਗ ਦਾ ਡਰ ਦੇ ਰਿਹਾ? ਮੈਂ ਵੀ ਤੇਗ ਹਾਂ, ਕੱਢ ਲੈ ਤੇਗ ਆਪਣੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ। ਪਾਤਸ਼ਾਹ ਕਹਿੰਦੇ ਮੇਰਾ ਤੇ ਨਾਮ ਹੀ ਪਿਤਾ ਨੇ ਤੇਗ ਬਹਾਦਰ ਰੱਖਿਆ ਹੈ, ਮੇਰੇ ਪਿਤਾ ਨੇ ਦੋ ਤਲਵਾਰਾਂ ਪਹਿਨੀਆਂ ਸਨ, ਤੇ ਤੂੰ ਕਿਹੜੀ ਤੇਗ ਕਿਹੜੀ ਤਲਵਾਰ ਕੱਢ ਕੇ ਮੈਨੂੰ ਡਰਾ ਰਿਹਾ ਹੈ, ਤੂੰ ਆਪਣਾ ਵਾਰ ਕਰ। ਫਿਰ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਖੂਹ ਦੇ ਉੱਪਰੋਂ ਇਸ਼ਨਾਨ ਕੀਤਾ ਹੈ ਤੇ ਥੜੇ ਦੇ ਉੱਪਰ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਸ਼ਲੋਕ ਪੜ੍ਹਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ।
ਕੇਤੀ ਛੁੱਟੀ ਨਾਲ।
ਪਾਤਸ਼ਾਹ ਨੇ ਸੀਸ ਝੁਕਾਇਆ ਤੇ ਜਲਾਦ ਜਲਾਲੂਦੀਨ ਨੇ ਤਲਵਾਰ ਦਾ ਵਾਰ ਕੀਤਾ ਤੇ ਪਾਤਸ਼ਾਹ ਦਾ ਸੀਸ ਜਿਹੜਾ ਸੀ ਧੜ ਤੋਂ ਜੁਦਾ ਹੋਇਆ ਤੇ ਪਾਤਸ਼ਾਹ ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਅਭੇਦ ਹੋ ਗਏ। ਉਸ ਤੋਂ ਬਾਅਦ।